ਸਵਾਗਤ ਹੈ ਤੁਹਾਡਾ ਸਭ ਦਾ ਫਿਰ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜਮਾਤ ਬਾਰ੍ਹਵੀਂ ਦੇ ਚੈਪਟਰ ਪੰਜਾਬ ਦੇ ਮੇਲੇ ਅਤੇ ਤਿਉਹਾਰ ਦੇ ਐਮ ਸੀ ਕਿਊ ਟਾਈਪ ਕੁਐਸਚਨਸ। ਇਹੀ ਤੁਹਾਡੇ ਪੇਪਰ ਵਿੱਚ ਆਉਣਗੇ, ਜਿਹੜਾ ਕਿ ਤੁਹਾਡਾ ਚੌਵੀ ਫਰਵਰੀ ਨੂੰ ਪੇਪਰ ਹੋਣੇ ਵਾਲਾ ਹੈ ਜੀ। ਅੱਗੇ ਚੱਲਦੇ ਹਾਂ ਆਬਜੈਕਟਿਵ ਟਾਈਪ ਕੁਐਸਚਨਸ ਤੇ। ਪ੍ਰਸ਼ਨ ਇੱਕ, ਡਾਕਟਰ ਐਸ ਐਸ ਵਣਜਾਰਾ ਬੇਦੀ ਦਾ ਲਿਖਿਆ ਹੋਇਆ ਲੇਖ ਕਿਹੜਾ ਹੈ? ਏ ਪੰਜਾਬੀ ਸੱਭਿਆਚਾਰ, ਬੀ ਪੰਜਾਬ ਦੀਆਂ ਲੋਕ ਖੇਡਾਂ, ਸੀ ਪੰਜਾਬ ਦੇ ਲੋਕ ਨਾਚ, ਡੀ ਪੰਜਾਬ ਦੇ ਮੇਲੇ ਅਤੇ ਤਿਉਹਾਰ। ਸਹੀ ਉੱਤਰ ਹੈ ਡੀ ਪੰਜਾਬ ਦੇ ਮੇਲੇ ਅਤੇ ਤਿਉਹਾਰ। ਪੰਜਾਬ ਦੇ ਮੇਲੇ ਅਤੇ ਤਿਉਹਾਰ ਲੇਖ ਦਾ ਲੇਖਕ ਕੌਣ ਹੈ? A doctor S S Vanjara Bedi, B doctor Joginder Singh Kairon, C Gulzar Singh Sandhu, D professor Manjeet Singh. Uttar A doctor S S Vanjara Bedi. ਕਿਹੜੀ ਚੀਜ਼ ਬੀਜ ਰੂਪ ਵਿੱਚ ਪੰਜਾਬੀ ਚਰਿੱਤਰ ਵਿੱਚ ਸਮਾਈ ਹੋਈ ਹੈ? ਏ ਮੇਲਾ, ਬੀ ਖੇਡਾਂ, ਸੀ ਲੜਾਈ, ਡੀ ਰੋਣਾ। ਏ ਮੇਲਾ। ਕਿਸ ਜਾਤੀ ਦੀ ਸੰਸਕ੍ਰਿਤਿਕ ਨੁਹਾਰ ਕਾਹਦੇ ਵਿੱਚ ਪੂਰੇ ਰੰਗ ਵਿੱਚ ਪ੍ਰਤੀਬਿੰਬਿਤ ਹੁੰਦੀ ਹੈ? ਏ ਮੇਲਿਆਂ ਅਤੇ ਤਿਉਹਾਰਾਂ ਵਿੱਚੋਂ, ਬੀ ਲੋਕ ਖੇਡਾਂ ਵਿੱਚੋਂ, ਸੀ ਪਹਿਰਾਵੇ ਵਿੱਚੋਂ, ਡੀ ਖਾਣ ਪੀਣ ਵਿੱਚੋਂ। ਉੱਤਰ ਏ ਮੇਲਿਆਂ ਅਤੇ ਤਿਉਹਾਰਾਂ ਵਿੱਚੋਂ। ਪ੍ਰਸ਼ਨ ਪੰਜ, ਜਿੱਥੇ ਚਾਰ ਪੰਜ ਪੰਜਾਬੀ ਜੁੜ ਜਾਣ ਉੱਥੇ ਕੀ ਬਣ ਜਾਂਦਾ ਹੈ? ਏ ਤੁਰਦਾ ਫਿਰਦਾ ਮੇਲਾ, ਬੀ ਝਗੜੇ ਦੀ ਹਾਲਤ, ਸੀ ਰਿਸ਼ਤੇਦਾਰੀ, ਡੀ ਮਿੱਤਰਾਚਾਰੀ। ਉੱਤਰ ਏ ਤੁਰਦਾ ਫਿਰਦਾ ਮੇਲਾ। ਪ੍ਰਸ਼ਨ ਛੇ, ਮੇਲੇ ਦਾ ਹਰ ਦ੍ਰਿਸ਼ ਮਨਮੋਹਣਾ ਅਤੇ ਲੁਭਾਵਣਾ ਹੋਣ ਦੇ ਨਾਲ ਕਿਸ ਚੀਜ਼ ਦੀ ਪ੍ਰਤੀਨਿਧਤਾ ਕਰਦਾ ਹੈ? ਏ ਖੁਸ਼ੀਆਂ ਦੀ, ਬੀ ਏਕਤਾ ਦੀ, ਸੀ ਸੱਭਿਆਚਾਰ ਦੀ ਅਤੇ ਡੀ ਇਲਾਕੇ ਦੀ। ਉੱਤਰ ਸੀ ਸੱਭਿਆਚਾਰ ਦੀ। ਪ੍ਰਸ਼ਨ ਸੱਤ, ਕਿਹੜੀ ਚੀਜ਼ ਪੰਜਾਬ ਦੇ ਮੌਸਮਾਂ, ਰੁੱਤਾਂ ਅਤੇ ਤਿਉਹਾਰਾਂ ਨਾਲ ਜੁੜੀ ਹੋਈ ਹੈ? ਏ ਫਸਲਾਂ, ਬੀ ਖੇਡਾਂ, ਸੀ ਵਹਿਮ ਭਰਮ, ਡੀ ਮੇਲੇ। ਡੀ ਮੇਲੇ। ਪ੍ਰਸ਼ਨ ਅੱਠ, ਰੁੱਤਾਂ ਵਿੱਚ ਸਭ ਤੋਂ ਮਿੱਠੀ ਅਤੇ ਹੁਸੀਨ ਰੁੱਤ ਕਿਹੜੀ ਹੈ? ਉੱਤਰ ਬਸੰਤ। ਪ੍ਰਸ਼ਨ ਨੌ, ਬਸੰਤ ਪੰਚਮੀ ਦੇ ਮੇਲੇ ਕਿਹੜੀਆਂ ਥਾਵਾਂ ਉੱਤੇ ਲੱਗਦੇ ਹਨ? ਪਟਿਆਲੇ ਅਤੇ ਛੇਹਰਟੇ, ਜਲੰਧਰ, ਲੁਧਿਆਣੇ, ਅੰਮ੍ਰਿਤਸਰ। ਉੱਤਰ ਏ ਪਟਿਆਲੇ ਅਤੇ ਛੇਹਰਟੇ। ਪ੍ਰਸ਼ਨ ਨੰਬਰ ਦਸ, ਫੱਗਣ ਵਿੱਚ ਕਿਹੜਾ ਤਿਉਹਾਰ ਮਨਾਇਆ ਹੈ? ਹੋਲੀ। ਪ੍ਰਸ਼ਨ ਨੰਬਰ ਗਿਆਰ੍ਹਵਾਂ, ਹੋਲੀ ਦਾ ਤਿਉਹਾਰ ਕਿਹੜੇ ਦੇਸੀ ਮਹੀਨੇ ਵਿੱਚ ਮਨਾਇਆ ਜਾਂਦਾ ਹੈ? ਫੱਗਣ ਦੇ। ਪ੍ਰਸ਼ਨ ਨੰਬਰ ਬਾਰ੍ਹਵਾਂ, ਅਨੰਦਪੁਰ ਸਾਹਿਬ ਵਿੱਚ ਕਿਹੜਾ ਭਾਰੀ ਮੇਲਾ ਲੱਗਦਾ ਹੈ? ਹੋਲਾ ਮਹੱਲਾ, ਹੋਲੀ, ਲੋਹੜੀ, ਬਸੰਤ ਪੰਚਮੀ। ਉੱਤਰ ਏ ਹੋਲਾ ਮਹੱਲਾ। ਪ੍ਰਸ਼ਨ ਤੇਰ੍ਹਵਾਂ, ਹੋਲੇ ਮਹੱਲੇ ਦਾ ਭਾਰੀ ਮੇਲਾ ਕਿੱਥੇ ਲੱਗਦਾ ਹੈ? ਅਨੰਦਪੁਰ ਸਾਹਿਬ।
ਪ੍ਰਸ਼ਨ ਚੌਦਾਂ, ਗੁਰੂ ਗੋਬਿੰਦ ਸਿੰਘ ਜੀ ਹੋਲੀ ਵਾਲੇ ਦਿਨ ਅਨੰਦਪੁਰ ਸਾਹਿਬ ਵਿਖੇ ਯੋਧਿਆਂ ਦੇ ਦਲ ਬਣਾ ਕੇ ਕੀ ਕਰਵਾਉਂਦੇ ਸਨ? ਏ ਜੰਗੀ ਮੁਕਾਬਲੇ, ਬੀ ਭਜਨ ਪਾਠ, ਸੀ ਦਾਨ ਪੁੰਨ, ਡੀ ਸ਼ਸਤਰ ਪ੍ਰਦਰਸ਼ਨ। ਉੱਤਰ ਏ ਜੰਗੀ ਮੁਕਾਬਲੇ। ਪ੍ਰਸ਼ਨ ਪੰਦਰਵਾਂ, ਤੀਆਂ ਦਾ ਤਿਉਹਾਰ ਕਦੋਂ ਆਉਂਦਾ ਹੈ? ਉੱਤਰ ਸਾਵਣ ਵਿੱਚ ਸਲੈਸ਼ ਵਰਖਾ ਰੁੱਤ ਵਿੱਚ। ਪ੍ਰਸ਼ਨ ਸੋਲ੍ਹਵਾਂ, ਪਹਿਲੇ ਸਮਿਆਂ ਵਿੱਚ ਕਿਸਾਨਾਂ ਕਿਸਾਨ ਪੈਲੀ ਨੂੰ ਵਾਹੁਣ, ਬੀਜਣ ਤੇ ਵੱਢਣ ਤੋਂ ਪਹਿਲਾਂ ਕਿਸ ਦੀ ਪੂਜਾ ਕਰਦੇ ਸਨ? ਏ ਗੁੱਗੇ ਦੀ, ਬੀ ਧਰਤੀ ਦੀ, ਸੀ ਜਲ ਦੀ ਜਾਂ ਡੀ ਨਾਗ ਦੀ। ਉੱਤਰ ਡੀ ਨਾਗ ਦੀ। ਪ੍ਰਸ਼ਨ ਸਤਾਰਵਾਂ, ਗੁੱਗੇ ਨਾਲ ਸੰਬੰਧਿਤ ਮੇਲਿਆਂ ਦਾ ਸੰਬੰਧ ਕਿਸ ਦੀ ਪੂਜਾ ਨਾਲ ਹੈ? ਸਰਪ ਦੀ। ਛਪਾਰ ਦਾ ਮੇਲਾ ਕਿਸ ਦੀ ਯਾਦ ਵਿੱਚ ਲੱਗਦਾ ਹੈ? ਏ ਰਾਮ ਦੀ ਯਾਦ ਵਿੱਚ, ਬੀ ਗੁੱਗੇ ਦੀ ਯਾਦ ਵਿੱਚ, ਸੀ ਦੁੱਲੇ ਭੱਟੀ ਦੀ ਯਾਦ ਵਿੱਚ ਜਾਂ ਡੀ ਸ਼ਿਵ ਦੀ ਯਾਦ ਵਿੱਚ। ਸਹੀ ਉੱਤਰ ਹੈ ਬੀ ਗੁੱਗੇ ਦੀ ਯਾਦ ਵਿੱਚ। ਪ੍ਰਸ਼ਨ ਉੱਨੀਵਾਂ, ਗੁੱਗੇ ਦੀ ਸਮ੍ਰਿਤੀ ਵਿੱਚ ਵੱਡਾ ਮੇਲਾ ਕਿੱਥੇ ਲੱਗਦਾ ਹੈ? ਜਰਗ ਵਿੱਚ, ਮਲੇਰਕੋਟਲੇ ਵਿੱਚ, ਸੀ ਛਪਾਰ ਪਿੰਡ ਵਿੱਚ ਜਾਂ ਡੀ ਲੁਧਿਆਣੇ ਵਿੱਚ। ਉੱਤਰ ਸੀ ਛਪਾਰ ਪਿੰਡ ਵਿੱਚ। ਪ੍ਰਸ਼ਨ ਵੀਹਵਾਂ, ਗੁੱਗੇ ਦੇ ਭਗਤਾਂ ਨੇ ਛਪਾਰ ਪਿੰਡ ਵਿੱਚ ਕਦੋਂ ਗੁੱਗੇ ਦੀ ਮਾੜੀ ਦੀ ਸਥਾਪਨਾ ਕੀਤੀ? ਅਠਾਰਾਂ ਸੌ ਅੱਸੀ ਵਿੱਚ। ਪ੍ਰਸ਼ਨ ਇੱਕੀਵਾਂ, ਛਪਾਰ ਦਾ ਮੇਲਾ ਕਿਹੜੇ ਜ਼ਿਲ੍ਹੇ ਵਿੱਚ ਲੱਗਦਾ ਹੈ? ਲੁਧਿਆਣਾ। ਪ੍ਰਸ਼ਨ ਬਾਈ, ਦੇਵੀ ਦਾ ਮੁੱਖ ਸਥਾਨ ਕਿੱਥੇ ਹੈ? ਏ ਜਵਾਲਾਮੁਖੀ, ਬੀ ਮਨੀ ਮਨੀ ਮੰਜਾਰਾ, ਡੀ ਢੋਲਬਾਹਾ ਸੌਰੀ ਸੀ ਢੋਲਬਾਹਾ, ਡੀ ਨੈਣਾ ਦੇਵੀ। ਏ ਜਵਾਲਾਮੁਖੀ। ਪ੍ਰਸ਼ਨ ਤੇਈ, ਮੋਹਿੰਜੋਦੜੋ ਤੇ ਮੋਹਿੰਜੋਦੜੋ ਤੇ ਹੜੱਪਾ ਦੀ ਖੁਦਾਈ ਸਮੇਂ ਲੱਭੀਆਂ ਮੂਰਤੀਆਂ ਵਿੱਚ ਇੱਕ ਕਿਸ ਦੀ ਸੀ? ਏ ਸੀਤਾ ਦੀ, ਬੀ ਪਾਰਵਤੀ ਦੀ, ਸੀ ਦੇਵੀ ਮਾਤਾ ਦੀ ਜਾਂ ਡੀ ਹਨੂਮਾਨ ਦੀ। ਦੇਵੀ ਮਾਤਾ ਦੀ। ਪ੍ਰਸ਼ਨ ਚੌਵੀਵਾਂ, ਜਰਗ ਦਾ ਮੇਲਾ ਕਿੱਥੇ ਅਤੇ ਕਿਸ ਨੂੰ ਪਤਿਆਉਣ ਲਈ ਲੱਗਦਾ ਹੈ? ਨੈ ਏ ਨੈਣਾ ਦੇਵੀ ਨੂੰ, ਬੀ ਜਵਾਲਾ ਜੀ ਨੂੰ, ਸੀ ਚਿੰਤਪੁਰਨੀ ਮਾਤਾ ਨੂੰ ਜਾਂ ਡੀ ਜਰਗ ਪਿੰਡ ਵਿੱਚ ਸੀਤਲਾ ਮਾਤਾ ਨੂੰ। ਉੱਤਰ ਡੀ ਜਰਗ ਪਿੰਡ ਵਿੱਚ ਸੀਤਲਾ ਮਾਤਾ ਨੂੰ। ਪ੍ਰਸ਼ਨ ਪੱਚੀਵਾਂ, ਜਰਗ ਦੇ ਮੇਲੇ ਵਿੱਚ ਗੁਲਗੁਲੇ ਕਿਹਨਾਂ ਨੂੰ ਖਵਾਏ ਜਾਂਦੇ ਹਨ? ਉੱਤਰ ਖੋਤਿਆਂ ਨੂੰ। ਬੇੜੀਏ ਦਾ ਮੇਲਾ ਕਿਸ ਨੂੰ ਕਿਹਾ ਜਾਂਦਾ ਹੈ? ਉੱਤਰ ਜਰਗ ਦੇ ਮੇਲੇ ਨੂੰ। ਪ੍ਰਸ਼ਨ ਸਤਾਈਵਾਂ, ਸੀਤਲਾ ਦੇਵੀ ਦਾ ਵਾਹਨ ਕਿਸ ਨੂੰ ਮੰਨਿਆ ਜਾਂਦਾ ਹੈ? ਏ ਘੋੜੇ ਨੂੰ, ਬੀ ਬਲਦ ਨੂੰ, ਸੀ ਖੋਤੇ ਨੂੰ ਜਾਂ ਡੀ ਊਂਠ ਨੂੰ। ਉੱਤਰ ਸੀ ਖੋਤੇ ਨੂੰ। ਪ੍ਰਸ਼ਨ ਅਠਾਈਵਾਂ, ਜਗਰਾਵਾਂ ਦੀ ਰੌਸ਼ਨੀ ਦਾ ਮੇਲਾ ਕਦੋਂ ਲੱਗਦਾ ਹੈ? ਉੱਤਰ ਫੱਗਣ ਵਿੱਚ। ਪ੍ਰਸ਼ਨ ਉੱਨੀਵਾਂ, ਜਗਰਾਵਾਂ ਦੀ ਰੌਸ਼ਨੀ ਕਿਹੜੀ ਵੰਨਗੀ ਦਾ ਮੇਲਾ ਹੈ? ਇਹ ਪੀਰਾਂ ਫਕੀਰਾਂ ਨਾਲ ਸੰਬੰਧਿਤ, ਬੀ ਸਰਪ ਪੂਜਾ, ਸੀ ਦੇਵੀ ਮਾਤਾ ਦੀ ਪੂਜਾ ਜਾਂ ਡੀ ਗੁਰਪੁਰਬ। ਉੱਤਰ ਏ ਪੀਰਾਂ ਫਕੀਰਾਂ ਨਾਲ ਲਈ ਸ਼ਰਧਾ। ਪ੍ਰਸ਼ਨ ਤੀਹਵਾਂ, ਮਲੇਰਕੋਟਲਾ ਨਿਮਾਣੀ ਇਕਾਦਸ਼ੀ ਨੂੰ ਕਿਸ ਦੀ ਕਬਰ ਉੱਤੇ ਮੇਲਾ ਲੱਗਦਾ ਹੈ? ਏ ਕੁਦਰਤ ਏ ਅਬਦੁਲ ਕਾਦਰ ਜਿਲਾਨੀ ਦੀ, ਬੀ ਹੈਦਰ ਸ਼ੇਖ ਦੀ, ਸੀ ਅਨਾਇਤ ਸ਼ਾਹ ਦੀ ਜਾਂ ਡੀ ਬੁੱਲ੍ਹੇ ਸ਼ਾਹ ਦੀ। ਉੱਤਰ ਬੀ ਹੈਦਰ ਸ਼ੇਖ ਦੀ। ਪ੍ਰਸ਼ਨ ਇਕੱਤੀਵਾਂ, ਨਿਗਾਹਾ ਮੇਲਾ ਕਿੱਥੇ ਲੱਗਦਾ ਹੈ? ਉੱਤਰ ਮਲੇਰਕੋਟਲੇ ਵਿੱਚ। ਪ੍ਰਸ਼ਨ ਬੱਤੀਵਾਂ, ਕਿਸ ਨੇ ਕਿਹਾ ਹੈ ਕਿ ਪੰਜਾਬ ਜਿਉਂਦਾ ਹੀ ਗੁਰਾਂ ਦੇ ਨਾਂ ਉੱਤੇ ਹੈ? ਏ ਧਨੀ ਰਾਮ ਚਾਤ੍ਰਿਕ ਨੇ, ਬੀ ਸ਼ਿਵ ਕੁਮਾਰ ਨੇ, ਸੀ ਪ੍ਰੋਫੈਸਰ ਪੂਰਨ ਸਿੰਘ ਨੇ ਜਾਂ ਡੀ ਡਾਕਟਰ ਦੀਵਾਨ ਸਿੰਘ ਕਾਲਾਪਾਣੀ ਨੇ। ਉੱਤਰ ਸੀ ਪ੍ਰੋਫੈਸਰ ਪੂਰਨ ਸਿੰਘ ਨੇ। ਪ੍ਰਸ਼ਨ ਤੇਤੀਵਾਂ, ਪੱਛਮੀ ਪੰਜਾਬ ਵਿੱਚ ਹਰ ਪੂਰਨਮਾਸ਼ੀ ਨੂੰ ਕਿੱਥੇ ਮੇਲਾ ਲੱਗਦਾ ਹੈ? ਏ ਕਰਤਾਰਪੁਰ ਵਿੱਚ, ਬੀ ਪੰਜਾ ਸਾਹਿਬ ਵਿੱਚ, ਸੀ ਨਨਕਾਣਾ ਸਾਹਿਬ ਵਿੱਚ ਜਾਂ ਡੀ ਰਾਵਲਪਿੰਡੀ ਵਿੱਚ। ਉੱਤਰ ਬੀ ਪੰਜਾ ਸਾਹਿਬ ਵਿੱਚ। ਪ੍ਰਸ਼ਨ ਚੌਂਤੀਵਾਂ, ਪੱਛਮੀ ਪੰਜਾਬ ਵਿੱਚ ਕੱਤਕ ਦੀ ਪੂਰਨਮਾਸ਼ੀ ਨੂੰ ਕਿੱਥੇ ਮੇਲਾ ਲੱਗਦਾ ਹੈ? ਏ ਲਾਹੌਰ ਵਿੱਚ, ਬੀ ਪਿਸ਼ਾਵਰ, ਸੀ ਰਾਵਲਪਿੰਡੀ, ਡੀ ਨਨਕਾਣਾ ਸਾਹਿਬ। ਉੱਤਰ ਡੀ ਨਨਕਾਣਾ ਸਾਹਿਬ। ਪ੍ਰਸ਼ਨ ਪੈਂਤੀਵਾਂ, ਲਾਹੌਰ ਵਿੱਚ ਡੇਰਾ ਸਾਹਿਬ ਗੁਰਦੁਆਰੇ ਵਿੱਚ ਕਿਸ ਦੀ ਸ਼ਹੀਦੀ ਦੇ ਸੰਬੰਧ ਵਿੱਚ ਮੇਲਾ ਲੱਗਦਾ ਹੈ? ਉੱਤਰ ਗੁਰੂ ਅਰਜਨ ਦੇਵ ਜੀ। ਪ੍ਰਸ਼ਨ ਛੱਤੀਵਾਂ, ਮਾਘੀ ਵਾਲੇ ਦਿਨ ਦਾ ਮੇਲਾ ਕਿੱਥੇ ਲੱਗਦਾ ਹੈ? A Kartarpur, B Amritsar, C Anandpur Sahib ਜਾਂ ਡੀ ਮੁਕਤਸਰ। ਉੱਤਰ ਡੀ ਮੁਕਤਸਰ। ਪ੍ਰਸ਼ਨ ਸੈਂਤੀਵਾਂ, ਮੁਕਤਸਰ ਦਾ ਪਹਿਲਾ ਨਾਂ ਕੀ ਸੀ? ਖਿਦਰਾਣਾ। ਪ੍ਰਸ਼ਨ ਅਠੱਤੀਵਾਂ, ਮਾਘੀ ਵਾਲੇ ਦਿਨ ਮੁਕਤਸਰ ਦੇ ਪਾਵਨ ਸਰੋਵਰ ਵਿੱਚ ਕਿਸ ਵਿੱਚ ਸੰਗਤਾਂ ਕੀ ਕਰਦੀਆਂ ਹਨ? ਏ ਮੱਥਾ ਟੇਕਦੀਆਂ ਹਨ, ਬੀ ਇਸ਼ਨਾਨ ਕਰਦੀਆਂ ਹਨ, ਸੀ ਪੰਜ ਇਸ਼ਨਾਨ ਕਰਦੀਆਂ ਹਨ ਜਾਂ ਡੀ ਚੂਲੀਆਂ ਲੈਂਦੀਆਂ ਹਨ। ਉੱਤਰ ਬੀ ਇਸ਼ਨਾਨ ਕਰਦੀਆਂ ਹਨ। ਗੁਰੂ ਜੀ ਨੇ ਕਿਸ ਦੀ ਬੇਨਤੀ ਉੱਤੇ ਬੇਦਾਵਾ ਪਾੜ ਦਿੱਤਾ? ਏ ਭਾਈ ਦਇਆ ਸਿੰਘ, ਬੀ ਭਾਈ ਮੱਖਣ ਸ਼ਾਹ, ਸੀ ਜਥੇਦਾਰ ਮਹਾਂ ਸਿੰਘ ਜਾਂ ਡੀ ਜਥੇਦਾਰ ਊਧਮ ਸਿੰਘ। ਉੱਤਰ ਸੀ ਜਥੇਦਾਰ ਮਹਾਂ ਸਿੰਘ ਜੀ। ਖਿਦਰਾਣੇ ਵਿੱਚ ਕਦੋਂ ਚਾਲੀ ਸਿੰਘ ਸ਼ਹੀਦ ਹੋਏ? ਸਤਾਰਾਂ ਸੌ ਪੰਜ ਵਿੱਚ। ਕਿੰਨੇ ਸਿੰਘ ਗੁਰੂ ਜੀ ਨੂੰ ਬੇਦਾਵਾ ਲਿਖ ਕੇ ਦੇ ਗਏ ਸਨ? ਚਾਲੀ। ਉੱਤਰ ਚਾਲੀ। ਪ੍ਰਸ਼ਨ ਬਤਾਲੀ, ਗੁਰੂ ਜੀ ਨੇ ਖਿਦਰਾਣੇ ਵਿਖੇ ਸ਼ਹੀਦ ਹੋਏ ਸਿੰਘਾਂ ਨੂੰ ਕੀ ਕਹਿ ਕੇ ਸਨਮਾਨਿਆ? ਉੱਤਰ ਮੁਕਤੇ। ਪ੍ਰਸ਼ਨ ਤਰਤਾਲੀਵਾਂ, ਪੰਜਾਬ ਵਿੱਚ ਨਵੇਂ ਸੰਮਤ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਉੱਤਰ ਚੇਤਰ ਦੀ ਏਕਮ ਨੂੰ। ਪ੍ਰਸ਼ਨ ਚੁਤਾਲੀਵਾਂ, ਰੁੱਤ ਦਾ ਸਵਾਦ ਮਾਣਨ ਲਈ ਨਵੀਂ ਕਣਕ ਦੀਆਂ ਬੱਲੀਆਂ ਅਤੇ ਛੋਲਿਆਂ ਦੀਆਂ ਹੌਲਾਂ ਭੁੰਨ ਕੇ ਕਿਹੜੇ ਮਹੀਨੇ ਵਿੱਚ ਖਾਧੀਆਂ ਜਾਂਦੀਆਂ ਹਨ? ਉੱਤਰ ਚੇਤਰ ਦੀ ਏਕਮ ਨੂੰ, ਨਵੇਂ ਸੰਮਤ ਵਾਲੇ ਦਿਨ। ਕੁਆਰੀਆਂ ਕੁੜੀਆਂ ਦੀ ਪੂਜਾ ਕਿਹੜੇ ਤਿਉਹਾਰ ਵਿੱਚ ਹੁੰਦੀ ਹੈ? ਉੱਤਰ ਚੇਤਰ ਸੁਦੀ ਅੱਠਵੀਂ ਦੇ ਤਿਉਹਾਰ ਵਿੱਚ। ਪ੍ਰਸ਼ਨ ਛਿਆਲੀਵਾਂ, ਚੇਤਰ ਸੁਦੀ ਅੱਠਵੀਂ ਨੂੰ ਦੇਵੀ ਦੇ ਉਪਾਸਕ ਕੀ ਕਰਦੇ ਹਨ? ਕੰਜਕਾਂ ਬਿਠਾਉਂਦੇ ਹਨ। ਕੰਜਕਾਂ ਕਿਸ ਨੂੰ ਪ੍ਰਸੰਨ ਕਰਨ ਲਈ ਬਿਠਾਈਆਂ ਜਾਂਦੀਆਂ ਹਨ? ਉੱਤਰ ਦੇਵੀ ਮਾਤਾ ਨੂੰ। ਪ੍ਰਸ਼ਨ ਅਠਤਾਲੀਵਾਂ, ਰਾਮਨੌਮੀ ਦਾ ਤਿਉਹਾਰ ਕਦੋਂ ਆਉਂਦਾ ਹੈ? ਚੇਤਰ ਵਿੱਚ। ਰਾਮਨੌਮੀ ਦਾ ਸੰਬੰਧ ਕਿਸ ਦੇ ਜਨਮ ਨਾਲ ਹੈ? ਉੱਤਰ ਸ਼੍ਰੀ ਰਾਮ ਚੰਦਰ ਦੇ। ਪ੍ਰਸ਼ਨ ਪੰਜਾਹਵਾਂ, ਸਾਵਣ ਵਿੱਚ।
ਪੂਰਨਮਾਸ਼ੀ ਨੂੰ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਰੱਖੜੀ ਦਾ। ਪ੍ਰਸ਼ਨ ਇਕਵੰਜਵਾਂ, ਗੁੱਗਾ ਨੌਮੀ ਦਾ ਤਿਉਹਾਰ ਕਦੋਂ ਮਨਾਇਆ ਜਾਂਦਾ ਹੈ? ਉੱਤਰ, ਭਾਦਰੋਂ ਵਿੱਚ। ਪ੍ਰਸ਼ਨ ਬਵੰਜਵਾਂ, ਜਨਮ ਅਸ਼ਟਮੀ ਦੇ ਤਿਉਹਾਰ ਦਾ ਸੰਬੰਧ ਕਿਸ ਦੇ ਨਾਲ ਹੈ? ਉੱਤਰ, ਸ਼੍ਰੀ ਕ੍ਰਿਸ਼ਨ ਦੇ। ਪ੍ਰਸ਼ਨ ਤਰਵੰਜਵਾਂ, ਅੱਸੂ ਦੇ ਮਹੀਨੇ ਵਿੱਚ ਕਿਹੜਾ ਤਿਉਹਾਰ ਆਉਂਦਾ ਹੈ? ਉੱਤਰ, ਸ਼ਰਾਧ। ਅਗਲਾ ਪ੍ਰਸ਼ਨ, ਸਰਪ ਪੂਜਾ ਨਾਲ ਸੰਬੰਧਿਤ ਮੇਲਾ ਕਿਹੜਾ ਹੈ? ਉੱਤਰ, ਛਪਾਰ ਦਾ ਮੇਲਾ। ਅਗਲਾ ਪ੍ਰਸ਼ਨ, ਸ਼ਰਾਧਾਂ ਦੇ ਮੁੱਕਦਿਆਂ ਹੀ ਕਿਹੜਾ ਤਿਉਹਾਰ ਸ਼ੁਰੂ ਹੋ ਜਾਂਦਾ ਹੈ? ਨਰਾਤੇ। ਅਗਲਾ ਪ੍ਰਸ਼ਨ, ਨਰਾਤਿਆਂ ਵਿੱਚ ਕਿਸ ਦੀ ਪੂਜਾ ਕੀਤੀ ਜਾਂਦੀ ਹੈ? ਸਾਂਝੀ ਮਾਈ ਦੀ। ਅਗਲਾ ਪ੍ਰਸ਼ਨ, ਪਹਿਲੇ ਨਰਾਤੇ ਵਾਲੇ ਦਿਨ ਕੁੜੀਆਂ ਦੁਆਰਾ ਬੀਜੇ ਜੌਆਂ ਨੂੰ ਕੀ ਕਿਹਾ ਜਾਂਦਾ ਹੈ? ਉੱਤਰ, ਖੇਤਰੀ ਜਾਂ ਗੌਰਜਾਂ ਦੀ ਖੇਤੀ। ਨੈਕਸਟ ਕੁਐਸਚਨ, ਸਾਂਝੀ ਮਾਈ ਦੀ ਮੂਰਤੀ ਕਿੱਥੇ ਬਣਾਈ ਜਾਂਦੀ ਹੈ? ਕੰਧ ਉੱਤੇ। ਨੈਕਸਟ ਕੁਐਸਚਨ, ਸਾਂਝੀ ਮਾਈ ਦੀ ਮੂਰਤੀ ਨੂੰ ਕਿਸ ਦਿਨ ਟੋਭੇ ਜਾਂ ਨਦੀ ਨਾਲੇ ਵਿੱਚ ਜਲ ਪ੍ਰਵਾਹ ਕੀਤਾ ਜਾਂਦਾ ਹੈ? ਉੱਤਰ, ਦੁਸਹਿਰੇ ਵਾਲੇ ਦਿਨ। ਪ੍ਰਸ਼ਨ ਸੱਠਵਾਂ, ਨਰਾਤਿਆਂ ਵਿੱਚ ਕਸਬਿਆਂ ਤੇ ਸ਼ਹਿਰਾਂ ਵਿੱਚ ਕਿਹੜਾ ਸਭ ਤੋਂ ਵੱਡਾ ਲੋਕ ਨਾਚ ਖੇਡਿਆ ਜਾਂਦਾ ਹੈ? ਉੱਤਰ, ਰਾਮਲੀਲਾ। ਪ੍ਰਸ਼ਨ ਇਕਾਹਠਵਾਂ, ਗੁਰੂ ਨਾਨਕ ਦੇਵ ਜੀ ਦਾ ਜਨਮ ਦਿਨ ਕਿਸ ਦਿਨ ਮਨਾਇਆ ਜਾਂਦਾ ਹੈ? ਉੱਤਰ, ਕੱਤਕ ਦੀ ਪੂਰਨਮਾਸ਼ੀ ਨੂੰ। ਨੈਕਸਟ ਕੁਐਸਚਨ, ਕੱਤਕ ਦੀ ਮੱਸਿਆ ਨੂੰ ਕਿਹੜਾ ਪੁਰਬ ਮਨਾਇਆ ਜਾਂਦਾ ਹੈ? ਦੀਵਾਲੀ। ਪ੍ਰਸ਼ਨ ਤਰੇਹਠਵਾਂ, ਰਾਮਚੰਦਰ ਰਾਵਣ ਉੱਤੇ ਵਿਜੈ ਪ੍ਰਾਪਤ ਕਰਨ ਪਿੱਛੋਂ ਸੀਤਾ ਨੂੰ ਲੈ ਕੇ ਕਿੱਥੇ ਪਹੁੰਚੇ? ਉੱਤਰ, ਅਯੋਧਿਆ। ਪ੍ਰਸ਼ਨ ਚੌਂਹਠਵਾਂ, ਕਿੱਥੋਂ ਦੀ ਦੀਵਾਲੀ ਦਾ ਜਲੌ ਵੇਖਣ ਵਾਲਾ ਹੁੰਦਾ ਹੈ? ਉੱਤਰ, ਅੰਮ੍ਰਿਤਸਰ ਹਰਿਮੰਦਰ ਸਾਹਿਬ ਵਿਖੇ। ਪ੍ਰਸ਼ਨ ਪੈਂਹਠਵਾਂ, ਸ੍ਰੀ ਗੁਰੂ ਹਰਗੋਬਿੰਦ ਜੀ ਨੇ ਗਵਾਲੀਅਰ ਦੇ ਕਿਲ੍ਹੇ ਤੋਂ ਕਿੰਨੇ ਬੰਦੀ ਰਾਜਿਆਂ ਨੂੰ ਛੁਡਵਾਇਆ? ਉੱਤਰ, ਬਵੰਜਾ। ਨੈਕਸਟ ਕੁਐਸਚਨ, ਅੰਮ੍ਰਿਤਸਰ ਦੀ ਦੀਵਾਲੀ ਦਾ ਮੁੱਢ ਕਦੋਂ ਬੱਝਾ? ਉੱਤਰ, ਗੁਰੂ ਹਰਗੋਬਿੰਦ ਜੀ ਵੇਲੇ। ਨੈਕਸਟ ਕੁਐਸਚਨ, ਪੋਹ ਦੇ ਅਖੀਰਲੇ ਦਿਨ ਕਿਹੜਾ ਤਿਉਹਾਰ ਮਨਾਇਆ ਜਾਂਦਾ ਹੈ? ਲੋਹੜੀ। ਪ੍ਰਸ਼ਨ ਨੈਕਸਟ, ਲੋਹੜੀ ਤੋਂ ਅਗਲੇ ਦਿਨ ਕਿਹੜਾ ਤਿਉਹਾਰ ਹੁੰਦਾ ਹੈ? ਮਾਘੀ। ਨੈਕਸਟ ਕੁਐਸਚਨ, ਲੋਹੜੀ ਦੇ ਗੀਤਾਂ ਵਿੱਚ ਕਿਸ ਲੋਕ ਨਾਇਕ ਦਾ ਜ਼ਿਕਰ ਹੈ? ਦੁੱਲਾ ਭੱਟੀ। ਜਰਗ ਦੇ ਮੇਲੇ ਦਾ ਹੋਰਨਾਂ ਮੇਲਿਆਂ ਤੋਂ ਕੀ ਵਖਰੇਵਾਂ ਹੈ? ਖੋਤਿਆਂ ਨੂੰ ਗੁਲਗੁਲੇ ਖਵਾ ਕੇ ਕਦਰ ਕੀਤੀ ਜਾਂਦੀ ਹੈ। ਨੈਕਸਟ ਕੁਐਸਚਨ, ਮੇਲਿਆਂ ਦਾ ਕਿਸੇ ਜਾਤੀ ਲਈ ਕੀ ਮਹੱਤਵ ਹੁੰਦਾ ਹੈ? ਉੱਤਰ, ਇਹ ਮੇਲੇ ਜਾਤੀ ਦੀ ਨੁਹਾਰ ਦਾ ਪ੍ਰਤੀਬਿੰਬ ਹੁੰਦੇ ਹਨ। ਹੇਠ ਲਿਖੇ ਕਥਨ ਸਹੀ ਹਨ ਜਾਂ ਗਲਤ? ਪੰਜਾਬੀਆਂ ਲਈ ਹਰ ਪਲ ਤੇ ਹਰ ਪੁਰਬ ਮੇਲਾ ਹੁੰਦਾ ਹੈ। ਸਹੀ। ਪੰਜਾਬ ਵਿੱਚ ਤਿਉਹਾਰਾਂ ਦਾ ਲੰਮਾ ਕਾਫ਼ਲਾ ਤੁਰਿਆ ਰਹਿੰਦਾ ਹੈ। ਸਹੀ। ਮੇਲਾ ਇੱਕੋ ਇੱਕ ਅਜਿਹਾ ਇਕੱਠ ਹੈ ਜਿਸ ਵਿੱਚ ਸਭ ਬਰਾਤੀ ਹੁੰਦੇ ਹਨ ਤੇ ਲਾੜਾ ਕੋਈ ਵੀ ਨਹੀਂ। ਗਲਤ। ਮੇਲਾ ਇੱਕ ਅਜਿਹਾ ਇਕੱਠ ਹੈ ਜਿੱਥੇ ਸਭ ਲਾੜੇ ਹੁੰਦੇ ਹਨ ਅਤੇ ਬਰਾਤੀ ਕੋਈ ਵੀ ਨਹੀਂ। ਇਹ ਸਹੀ ਆ। ਪੰਜਾਬ ਦੇ ਬਹੁਤੇ ਮੇਲੇ ਰੁੱਤਾਂ ਅਤੇ ਤਿਉਹਾਰਾਂ ਨਾਲ ਸੰਬੰਧਿਤ ਹਨ। ਸਹੀ। ਜਰਗ ਦੇ ਮੇਲੇ ਨੂੰ ਬੇੜੀਏ ਦਾ ਮੇਲੇ ਮੇਲਾ ਵੀ ਕਿਹਾ ਜਾਂਦਾ ਹੈ। ਸਹੀ। ਜਰਗ ਦੇ ਮੇਲੇ ਵਿੱਚ ਖੋਤਿਆਂ ਦੀ ਬਹੁਤ ਕਦਰ ਹੁੰਦੀ ਹੈ।
ਸਹੀ। ਪ੍ਰੋਫੈਸਰ ਮੋਹਨ ਸਿੰਘ ਅਨੁਸਾਰ ਪੰਜਾਬ ਗੁਰਾਂ ਦੇ ਨਾਂ ਉੱਤੇ ਜਿਉਂਦਾ ਹੈ। ਗਲਤ। ਮਾਘੀ ਦੇ ਦਿਨ ਮੁਕਤਸਰ ਵਿੱਚ ਭਾਰੀ ਮੇਲਾ ਲੱਗਦਾ ਹੈ। ਸਹੀ। ਪੰਜਾਬ ਵਿੱਚ ਨਵਾਂ ਸੰਮਤ ਪਹਿਲੀ ਜਨਵਰੀ ਤੋਂ ਸ਼ੁਰੂ ਹੁੰਦਾ ਹੈ। ਗਲਤ। ਗੁੱਗੇ ਦੇ ਭਗਤ ਗੁੱਗੇ ਦੀ ਪ੍ਰਸੰਨਤਾ ਲਈ ਸੱਪਾਂ ਦੀਆਂ ਖੁੱਡਾਂ ਵਿੱਚ ਕੱਚੀ ਲੱਸੀ ਪਾਉਂਦੇ ਹਨ। ਸਹੀ। ਫੱਗਣ ਦੀ ਮੱਸਿਆ ਨੂੰ ਸ਼ਿਵਰਾਤਰੀ ਦਾ ਪੁਰਬ ਆਉਂਦਾ ਹੈ। ਸਹੀ। ਜਿੱਥੇ ਚਾਰ ਛੇ ਪੰਜਾਬੀ ਜੁੜ ਜਾਣ, ਉੱਥੇ ਉਹ ਤੁਰਦਾ ਫਿਰਦਾ ਮੇਲਾ ਬਣ ਜਾਂਦਾ ਹੈ। ਸਹੀ। ਹੇਠ ਲਿਖੇ ਵਾਕ ਵਿਚਲੀਆਂ ਖਾਲੀ ਥਾਵਾਂ ਵਿੱਚ ਢੁਕਵੇਂ ਸ਼ਬਦ ਭਰੋ। ਦੂਜੇ ਪ੍ਰਾਂਤਾਂ ਵਾਲੇ ਕਹਿੰਦੇ ਹਨ ਕਿ ਡੈਸ਼ ਆਏ ਹੀ ਦੁਨੀਆ ਵਿੱਚ ਮੇਲੇ ਮਨਾਉਣ ਹਨ। ਪੰਜਾਬੀ। ਮੇਲੇ ਕਈ ਵੰਨਾਂ ਦੇ ਹਨ ਤੇ ਇਹਨਾਂ ਦਾ ਸਜੀਲਾ ਡੈਸ਼ ਸਦਾ ਤੁਰਦਾ ਰਹਿੰਦਾ ਹੈ। ਇਹਨਾਂ ਦਾ ਸਜੀਲਾ ਕਾਫ਼ਲਾ ਸਦਾ ਤੁਰਦਾ ਰਹਿੰਦਾ ਹੈ। ਪੰਜਾਬ ਦੇ ਕੁਝ ਮੇਲੇ ਡੈਸ਼ ਕਾਲ ਤੋਂ ਚੱਲੀ ਆ ਰਹੀ ਸਰਪ ਪੂਜਾ ਦੀ ਦੇਣ ਹਨ। ਪ੍ਰਾਚੀਨ ਕਾਲ ਤੋਂ। ਗੁੱਗੇ ਦੀ ਪੂਜਾ ਅਸਲ ਵਿੱਚ ਡੈਸ਼ ਦਾ ਸੁਧਰਿਆ ਰੂਪ ਹੈ। ਸਰਪ ਪੂਜਾ ਦਾ। ਇਸ ਮੇਲੇ ਦਾ ਨਾਂ ਇਸ ਰੌਸ਼ਨੀ ਇਸ ਲਈ ਪਿਆ ਕਿ ਮੇਲੇ ਦੇ ਦਿਨੀਂ ਅਬਦੁਲ ਕਾਦਰ ਜਿਲਾਨੀ ਦੀ ਕਬਰ ਉੱਤੇ ਅਨੇਕਾਂ ਚਿਰਾਗ ਬਾਲੇ ਜਾਂਦੇ ਹਨ। ਪੰਜਾਬ ਦੇ ਦਿਲਾਂ ਵਿੱਚ ਪੀਰਾਂ ਫ਼ਕੀਰਾਂ ਲਈ ਡੈਸ਼ ਸ਼ਰਧਾ ਭਰੀ ਪਈ ਹੈ। ਪੰਜਾਬ ਦੇ ਪੰਜਾਬੀਆਂ ਦੇ ਦਿਲਾਂ ਵਿੱਚ ਪੀਰਾਂ ਫ਼ਕੀਰਾਂ ਲਈ ਅਥਾਹ ਸ਼ਰਧਾ ਭਰੀ ਪਈ ਹੈ। ਪੰਜਾਬ ਡੈਸ਼ ਦੀ ਇਲਾਹੀ ਧਰਤੀ ਹੈ। ਗੁਰੂਆਂ ਦੀ। ਅੱਸੂ ਦੇ ਮਹੀਨੇ ਆਕਾਸ਼ ਦੀ ਡੈਸ਼ ਭਾਅ ਵੇਖਣ ਵਾਲੀ ਹੁੰਦੀ ਹੈ। ਨੀਲੀ। ਅੰਮ੍ਰਿਤਸਰ ਡੈਸ਼ ਸਾਹਿਬ ਵਿੱਚ ਦੀਵਾਲੀ ਦਾ ਜਲੌ ਦੇਖਣ ਵਾਲਾ ਹੁੰਦਾ ਹੈ। ਹਰਿਮੰਦਰ ਸਾਹਿਬ। ਗੁਰੂ ਗੋਬਿੰਦ ਸਿੰਘ ਜੀ ਨੇ ਜਥੇਦਾਰ ਮਹਾਂ ਸਿੰਘ ਦੀ ਬੇਨਤੀ ਮੰਨ ਕੇ ਡੈਸ਼ ਪਾੜ ਦਿੱਤਾ ਅਤੇ ਉਹਨਾਂ ਨਾਲ ਟੁੱਟੀ ਗੰਢ ਲਈ। ਬੇਦਾਵਾ। ਮਾਘੀ ਵਾਲੇ ਦਿਨ ਡੈਸ਼ ਦੇ ਪਾਵਨ ਸਰੋਵਰ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਹਨ। ਮੁਕਤਸਰ ਦੇ। ਫੱਗਣ ਦੀ ਮੱਸਿਆ ਨੂੰ ਡੈਸ਼ ਦਾ ਤਿਉਹਾਰ ਆਉਂਦਾ ਹੈ। ਸ਼ਿਵਰਾਤਰੀ। ਅਜਿਹੇ ਪ੍ਰਸ਼ਨਾਂ ਦੇ ਉੱਤਰ ਦੇਣ ਲਈ ਹੇਠਾਂ ਦਿੱਤੇ ਇਸ ਪਾਠ ਵਿਚਲੇ ਚੋਣਵੇਂ ਵਾਕ ਯਾਦ ਕਰੋ। ਊੜਾ, ਮੇਲਾ ਬੀਜ ਵਿੱਚ ਪੰਜਾਬੀ ਚਰਿੱਤਰ ਵਿੱਚ ਸਮਾਇਆ ਹੋਇਆ ਹੈ। ਐੜਾ, ਪੰਜਾਬੀ ਹਰ ਪੁਰਬ ਉੱਤੇ, ਮੇਲੇ ਉੱਤੇ ਕੋਈ ਨਵੀਂ ਚੀਜ਼ ਜ਼ਰੂਰ ਖਰੀਦਦੇ ਹਨ। ਈੜੀ, ਰੁੱਤਾਂ ਵਿੱਚ ਸਭ ਤੋਂ ਮਿੱਠੀ ਅਤੇ ਸੋਹਣੀ ਰੁੱਤ ਬਸੰਤ ਦੀ ਹੈ। ਸੱਸਾ, ਪਟਿਆਲੇ ਤੇ ਛੇਹਰਟੇ ਦੀ ਬਸੰਤ ਪੰਚਮੀ ਖਾਸ ਪ੍ਰਸਿੱਧ ਹੈ। ਹਾਹਾ, ਫੱਗਣ ਮਹੀਨੇ ਵਿੱਚ ਹੋਲੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਕੱਕਾ, ਹੋਲੀ ਰੰਗਾਂ ਦਾ ਤਿਉਹਾਰ ਹੈ। ਖੱਖਾ, ਕਈ ਹੋਲੀ ਨੂੰ ਪੁਰਾਣਿਕ ਕਾਲ ਦੇ ਪ੍ਰਹਿਲਾਦ ਭਗਤ ਦੀ ਕਥਾ ਨਾਲ ਜੋੜਦੇ ਹਨ। ਗੱਗਾ, ਹੋਲੇ ਮਹੱਲੇ ਨੂੰ ਅਨੰਦਪੁਰ ਸਾਹਿਬ ਵਿੱਚ ਭਾਰੀ ਮੇਲਾ ਲੱਗ ਜੁੜਦਾ ਹੈ। ਘੱਗਾ, ਧੀਆਂ ਦਾ ਤੀਆਂ ਦਾ ਮੇ ਮੇਲਾ ਹਰ ਪਿੰਡ ਵਿੱਚ ਲੱਗਦਾ ਹੈ। ਨਈਆਂ, ਪੁਰਾਣ ਕਥਾ ਅਨੁਸਾਰ ਧਰਤੀ ਸ਼ੇਸ਼ਨਾਗ ਦੇ ਫੰਨਾਂ ਉੱਤੇ ਖੜ੍ਹੀ ਹੈ।
ਚੱਚਾ, ਪੁਰਾਣ ਕਥਾ ਅਨੁਸਾਰ, ਇਹ ਤਾਂ ਹੋ ਗਿਆ ਨਾ, ਪਰਲੋ ਵੇਲੇ ਵਿਸ਼ਨੂੰ ਭਗਵਾਨ ਸ਼ੇਸ਼ਨਾਗ ਦੀ ਸੇਜ ਉੱਤੇ ਹੀ ਨਿਵਾਸ ਕਰਦੇ ਸਨ। ਛਿੱਛਾ, ਵਰਖਾ ਰੁੱਤ ਦੇ ਕੁਝ ਮੇਲੇ ਗੁੱਗੇ ਨਾਲ ਸੰਬੰਧਿਤ ਹਨ। ਜੱਜਾ, ਲੋਕਧਾਰਾ ਅਨੁਸਾਰ ਗੁੱਗਾ ਮੂਲ ਰੂਪ ਵਿੱਚ ਸੱਪਾਂ ਦਾ ਰਾਜਾ ਸੀ। ਝੱਝਾ, ਗੁੱਗੇ ਦੀ ਸਮ੍ਰਿਤੀ ਵਿੱਚ ਇੱਕ ਵੱਡਾ ਮੇਲਾ ਛਪਾਰ ਵਿੱਚ ਲੱਗਦਾ ਹੈ। ਕੁਝ ਮੇਲੇ ਦੇਵੀ ਮਾਤਾ ਨੂੰ ਪਤਿਆਉਣ ਲਈ ਲੱਗਦੇ ਹਨ। ਟੈਂਕਾ, ਰੌਸ਼ਨੀ ਦਾ ਮੇਲਾ ਜਗਰਾਵਾਂ ਵਿੱਚ ਪੀਰ ਅਬਦੁਲ ਕਾਦਰ ਜਿਲਾਨੀ ਦੀ ਕਬਰ ਉੱਤੇ ਲੱਗਦਾ ਹੈ। ਠੱਠਾ, ਮਲੇਰਕੋਟਲੇ ਵਿੱਚ ਹੈਦਰ ਸ਼ੇਖ ਦੇ ਮਕਬਰੇ ਉੱਤੇ ਨਿਮਾਣੀ ਇਕਾਦਸ਼ੀ ਨੂੰ ਇੱਕ ਭਾਰੀ ਮੇਲਾ ਲੱਗਦਾ ਹੈ। ਡੱਡਾ ਚਤੁਰ ਸੌਰੀ ਡੱਡਾ ਚੇਤਰ ਸੁਦੀ ਅੱਠਵੀਂ ਨੂੰ ਦੇਵੀ ਦੇ ਉਪਾਸਕ ਕੰਜਕਾਂ ਕਰਦੇ ਹਨ। ਢੱਡਾ, ਚੇਤਰ ਸੁਦੀ ਨੌ ਨੂੰ ਰਾਮ ਨੌਮੀ ਦਾ ਤਿਉਹਾਰ ਹੁੰਦਾ ਹੈ। ਨਾਣਾ, ਹਰ ਸਾਵਣ ਦੀ ਪੂਰਨਮਾਸ਼ੀ ਨੂੰ ਰੱਖੜੀ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤੱਤਾ, ਭਾਦਰੋਂ ਦੇ ਮਹੀਨੇ ਗੁੱਗਾ ਨੌਮੀ ਦਾ ਤਿਉਹਾਰ ਆਉਂਦਾ ਹੈ। ਥੱਥਾ, ਭਾਦਰੋਂ ਦੀ ਕ੍ਰਿਸ਼ਨ ਪੱਖ ਦੀ ਅੱਠਵੀਂ ਜਨਮ ਅਸ਼ਟਮੀ ਵਜੋਂ ਮਨਾਇਆ ਜਾਂਦਾ ਹੈ। ਦੱਦਾ, ਨਰਾਤਿਆਂ ਦੀ ਸਾਂਝੀ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਨਰਾਤਿਆਂ ਵਿੱਚ ਸਾਂਝੀ ਦੇਵੀ ਦੀ ਪੂਜਾ ਕੀਤੀ ਜਾਂਦੀ ਹੈ। ਧੱਦਾ, ਕੱਤਕ ਦੀ ਪੂਰਨਮਾਸ਼ੀ ਨੂੰ ਗੁਰੂ ਨਾਨਕ ਦੇਵ ਜੀ ਦਾ ਜਨਮ ਉਤਸਵ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਹ ਸੀਗਾ ਜੀ ਤੁਹਾਡਾ ਅੱਜ ਦਾ ਇਸ ਇਹ ਵੀਡੀਓ। ਇਹਦੇ ਵਿੱਚ ਆਪਾਂ ਕਵਰ ਕੀਤਾ ਹੈਗਾ ਆਪਣਾ ਸੈਕਿੰਡ ਚੈਪਟਰ, ਜਿਹੜਾ ਕਿ ਹੈਗਾ ਪੰਜਾਬ ਦੇ ਮੇਲੇ ਅਤੇ ਤਿਉਹਾਰ। ਇਹਦੇ 'ਤੇ ਅਸੀਂ ਤੁਹਾਨੂੰ ਸਾਰੇ ਐਮ ਸੀ ਕਿਊਜ਼, ਵਨ ਮਾਰਕ ਦੇ ਜਿੰਨੇ ਵੀ ਕੁਐਸਚਨ ਬਣ ਸਕਦੇ ਸਨ, ਉਹ ਸਾਰੇ ਤੁਹਾਨੂੰ ਦੱਸ ਦਿੱਤੇ ਨੇ ਅਤੇ ਤੁਸੀਂ ਸਾਰੇ ਕੁਐਸਚਨ ਪੜ੍ਹ ਲੈਣੇ ਨੇ। ਪੇਪਰ ਤੋਂ ਪਹਿਲਾਂ ਜ਼ਰੂਰ ਇਹ ਵੀਡੀਓ ਦੇਖ ਕੇ ਜਾਣੇ ਨੇ ਅਤੇ ਇਸ ਇਹਨਾਂ ਵੀਡੀਓਆਂ 'ਤੇ ਮੈਂ ਆਪਣੀ ਪੂਰੀ ਪਲੇਲਿਸਟ ਬਣਾ ਰਹੀ ਹਾਂ, ਤੁਸੀਂ ਉਹ ਪੂਰੀ ਪਲੇਲਿਸਟ ਹੀ ਦੇਖ ਕੇ ਚੱਲ ਜਿਓ, ਕਿਉਂਕਿ ਜਿਹੜੇ ਐਮ ਸੀ ਕਿਊਜ਼ ਹੁੰਦੇ ਨੇ ਉੱਥੋਂ ਬੱਚੇ ਦੇ ਮਾਰਕਸ ਘੱਟ ਜਾਂਦੇ ਨੇ। ਸੋ ਤੁਸੀਂ ਪੂਰਾ ਇਹ ਵੀਡੀਓ ਦੇਖ ਕੇ ਜਾਣਾ ਹੈ ਜੀ ਅਤੇ ਮੈਨੂੰ ਕਮੈਂਟ ਵਿੱਚ ਦੱਸਿਓ ਜੇ ਤੁਹਾਨੂੰ ਇਹਦਾ ਪੀ ਡੀ ਐਫ ਚਾਹੀਦਾ ਹੋਇਆ ਤਾਂ। ਧੰਨਵਾਦ ਤੁਹਾਡਾ ਅੱਜ ਵੀਡੀਓ ਵੇਖਣ ਦੇ ਲਈ। Bye bye, thanks for watching.